ਨਮਸਕਾਰ, ਤੁਸੀਂ ਦੇਖ ਰਹੇ ਹੋ ਬਿਲ ਟੀਵੀ, ਮੈਂ ਤੁਹਾਡੇ ਨਾਲ Naveen Kumar. ਅੱਜ ਕਿਸਾਨ ਆਗੂਆਂ ਦੇ ਵੱਲੋਂ ਪੰਜਾਬ ਫਗਵਾੜਾ ਦੇ ਵਿੱਚ ADC ਸਾਹਿਬ ਨੂੰ ਦੋ ਮੰਗ ਪੱਤਰ ਦਿੱਤੇ ਗਏ ਨੇ, ਜਿਹਦੇ ਵਿੱਚ ਇਹ ਮੰਗ ਕੀਤੀ ਗਈ ਹੈ, ਇੱਕ ਫਗਵਾੜਾ ਦਾ ਕੋਈ ਐਸਾ ਇਸ਼ੂ ਹੈ ਜਿਹਦੇ ਨਾਲ ਜੇ ਉਹ ਸੜਕ ਸਿੱਧੀ ਹੋ ਜਾਂਦੀ ਹੈ ਤੇ ਫਗਵਾੜਾ ਦੇ ਲੋਕਾਂ ਨੂੰ ਬੜਾ ਫਾਇਦਾ ਹੋਏਗਾ। ਇੱਕ ਮੰਗ ਪੱਤਰ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਅੱਜ ਦਿੱਤਾ ਗਿਆ ਹੈ ਹੜ੍ਹ ਪੀੜਤਾਂ ਦੀ ਰਾਹਤ ਨੂੰ ਲੈ ਕੇ। ਸੋ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂ ਮੌਜੂਦ ਨੇ ਪਾਲੀ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਕੀ ਤੁਹਾਡਾ ਮੁੱਖ ਮਕਸਦ ਕੀ ਸੀ ਦੋ ਮੰਗ ਪੱਤਰ ਦੇਣ ਦਾ?
ਸਭ ਤੋਂ ਪਹਿਲਾਂ ਤੁਹਾਡਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਪਾਲ ਸਿੰਘ ਮੌਲੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਫਗਵਾੜੇ ਨੂੰ ਲੈ ਕੇ ਮੰਗ ਪੱਤਰ ਹੈ, ਇਹ ਇੱਕ ਸੜਕ ਹੈ ਜਿਹਦੀ ਹਾਲਤ ਬਹੁਤ ਖਸਤਾ ਹੈ ਤੇ ਉੱਥੇ ਟ੍ਰੈਫਿਕ ਬਹੁਤ ਹੈ। ਉਹ ਸੜਕ ਹੈਗੀ ਆ ਸਤਿਕਾਰਤ ਮੰਦਿਰ ਹਨੂਮਾਨਗੜ੍ਹੀ ਤੋਂ ਲੈ ਕੇ, ਹਨੂਮਾਨ ਜੀ ਦਾ ਬਹੁਤ ਪ੍ਰਸਿੱਧ ਮੰਦਿਰ ਹੈ, ਉਸ ਮੰਦਿਰ ਤੋਂ ਲੈ ਕੇ ਜਲੰਧਰ ਵਾਲੀ ਸਾਈਡ ਨੂੰ ਵਾਇਆ ਸ਼ੂਗਰ ਮਿਲ ਦੇ ਨਾਲ ਨਾਲ ਜਾਂਦੀ ਹੈ। ਉਹਦੀ ਹਾਲਤ ਇੰਨੀ ਮਾੜੀ ਹੈ ਵੀ ਆਏ ਦਿਨ ਆਟੋ ਪਲਟਦਾ, ਕਿਉਂਕਿ ਉਹ ਲਾਈਟ ਡਿਊਟੀ ਹੈ, ਸਵਾਰੀਆਂ ਦੇ ਸੱਟਾਂ ਲੱਗਦੀਆਂ, ਟੂ ਵੀਲਰ ਵਾਲੇ ਡਿੱਗਦੇ ਆ, ਬੀਬੀਆਂ ਭੈਣਾਂ ਡਿੱਗਦੀਆਂ, ਸੱਟਾਂ ਲੱਗਦੀਆਂ। ਔਰ ਜਿਹੜੀ ਵੱਡੀ ਸਾਨੂੰ ਮੁਸ਼ਕਲ ਆ ਰਹੀ ਹੈ, ਸੀਜ਼ਨ ਆ ਗਿਆ ਗੰਨੇ ਦਾ, ਟਰਾਲੀਆਂ ਆਉਣੀਆਂ, ਟਰਾਲੀਆਂ ਜੋ ਮਿੱਲ ਨੇ ਬੰਨਿਆ ਹੁੰਦਾ ਧੜਾ ਉਹਦੇ ਮੁਤਾਬਕ ਗੰਨਾ ਉਹਦੇ ਵਿੱਚ ਜ਼ਿਆਦਾ ਹੁੰਦਾ। ਜੇ ਕੋਈ ਅਣਸੁਖਾਵੀਂ ਘਟਨਾ ਹੋ ਗਈ, ਜ਼ਿੰਮੇਵਾਰ ਸਾਨੂੰ ਕੋਈ ਨਹੀਂ ਦਿਸਦਾ। ਅਸੀਂ ਪ੍ਰਸ਼ਾਸਨ ਕੋਲ ਨਿਮਰਤਾ ਸਹਿਤ ਬੇਨਤੀ ਕੀਤੀ ਆ ਕਿ ਪਿਛਲੇ ਦਿਨੀ ਤੁਸੀਂ ਇੱਕ ਕਮਰੇ ਦੀ ਪੋਜੈਸ਼ਨ ਲਈ ਆ ਜਿਹੜਾ ਨਜਾਇਜ਼ ਬਣਿਆ ਹੋਇਆ ਪੁਲ ਦੇ ਥੱਲੇ, ਉਹਨੂੰ ਡੈਮੋਲੇਸ਼ਨ ਕਰਕੇ ਕਿਰਪਾ ਕਰਕੇ ਉੱਥੋਂ ਦੀ ਸੜਕ ਕੱਢ ਦਿਓ, ਜੋ ਕਿ ਸਾਰੇ ਸ਼ਹਿਰ ਨੂੰ ਉਹਦਾ ਸੁੱਖ ਹੋ ਸਕੇ। ਪ੍ਰਸ਼ਾਸਨ ਕਰ ਸਕਦਾ। ਔਰ ਨਾਲ ਅਸੀਂ ਇਹ ਵੀ ਕਿਹਾ ਜਿੱਥੇ ਸਾਡੀ ਲੋੜ ਆ, ਸ਼ਹਿਰ ਵਾਸੀਆਂ ਦੀ ਲੋੜ ਆ, ਅਸੀਂ ਸਾਰਿਆਂ ਨੂੰ ਲਿਆ ਕੇ ਉੱਥੇ ਖੜਾ ਕਰ ਦੇਵਾਂਗੇ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ। ਸੋ ਇਹ ਚਿੰਤਾ ਦਾ ਵਿਸ਼ਾ, ਐਕਸੀਡੈਂਟਾਂ ਨੂੰ ਬਚਾਈਏ। ਜਦੋਂ ਐਕਸੀਡੈਂਟ ਹੁੰਦਾ ਮੁਆਵਜ਼ਾ ਨਾ ਲੈਣਾ ਪਵੇ, ਉਹਨੂੰ ਪਹਿਲਾਂ ਹੀ ਕਵਰ ਕਰਨ ਵਾਸਤੇ ਅੱਜ ADC madam ਨੂੰ ਸਮੁੱਚੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਮੋਹਤਬਰ ਵੱਲੋਂ ਇਹ ਮੰਗ ਪੱਤਰ ਜਿਹੜਾ ਦਿੱਤਾ ਗਿਆ ਜੀ।
ਇੱਕ ਹੜ੍ਹ ਪੀੜਤਾਂ ਦੇ ਲਈ ਜਿਹੜਾ ਮੰਗ ਪੱਤਰ ਦਿੱਤਾ ਗਿਆ, ਉਹਦੇ ਵਿੱਚ ਤੁਹਾਡੀ ਕੀ ਮੰਗ ਸੀ?
ਉਹਦੇ ਵਿੱਚ ਪ੍ਰਮੁੱਖ ਮੰਗ ਇਹ ਹੈ ਕਿ ਜਿਹੜਾ ਪ੍ਰਸਤਾਵ ਸੂਬੇ ਦੀ ਸਰਕਾਰ ਵੱਲੋਂ 20,000 ਰੁਪਈਆ ਦਿੱਤਾ ਗਿਆ, ਉਹ ਇੱਕ ਮਖੌਲ ਜਿਹਾ ਹੈ, ਕਿਉਂਕਿ ਜਿਹੜੇ ਕਾਸ਼ਤ ਕਰਦੇ ਉਹਨਾਂ ਨੂੰ ਪਤਾ ਹੈ ਕਿ ਝੋਨੇ ਦੀ ਲਾਗਤ ਦਾ ਮੁੱਲ ਜੇਬ ਚੋਂ ਖਰਚ 20,000 ਆਉਂਦਾ ਝੋਨਾ ਪਾਲਣ ਤੱਕ ਦਾ, ਤੇ 20,000 ਦਾ ਤੁਸੀਂ ਝੋਨਾ ਪਾਲਣ ਦਾ ਦੇ ਦਿੱਤਾ, ਉਹ ਫਸਲ ਉੱਜੜ ਗਈ। ਰੇਤਾ ਇਕੱਠਾ ਕਰਨਾ ਤੁਸੀਂ ਤਾਂ ਕਹਿ ਦਿੱਤਾ ਵੇਚ ਲਓ, ਵੇਚਣਾ ਕਿਹਨੂੰ ਹੈ, ਮਿੱਟੀ ਵੇਚਣੀ ਕਿਹਨੂੰ ਹੈ? ਉਹਦਾ ਨੋਟੀਫਿਕੇਸ਼ਨ ਦੇ ਦਿੱਤਾ 15 ਨਵੰਬਰ ਤੱਕ ਕਿਸਾਨ ਆਪਣੇ ਖੇਤ ਦੇ ਵਿੱਚੋਂ ਜਿੰਨੀ ਮਿੱਟੀ ਵੇਚ ਸਕਦਾ ਆਪਣਾ ਵੇਚਦਾ, ਵੇਚਣੀ ਕਿਹਨੂੰ ਹੈ? ਮੂਹਰੇ ਵਾਇਰ ਕੌਣ ਨੇ? ਘਰਾਂ 'ਚ ਭਰਤੀਆਂ ਕਿੰਨੀਆਂ ਕੁ ਲੋਕੀ ਪਾਲਣਗੇ? ਇਹ ਲਿਮਟ ਹਟਾਈ ਜਾਵੇ, ਉਹ ਸਾਲ 'ਚ ਵੇਚੇ, ਦੋ 'ਚ ਵੇਚੇ। ਦੂਸਰਾ 20,000 ਮੁਆਵਜ਼ਾ, ਇਹ ਮੁਆਵਜ਼ਾ ਨਹੀਂ ਆ, ਇਹ ਤਾਂ ਲਾਗਤ ਹੈ, ਇਹ ਤਾਂ ਲੋਕਾਂ ਕੋਲ ਚਲੇ ਗਏ ਜਿਨ੍ਹਾਂ ਤੋਂ ਦਵਾਈਆਂ ਫੜੀਆਂ, ਬੀਜ ਫੜਿਆ, ਕਿਸੇ ਦੀ ਮੋਟਰ ਖਰਾਬ ਹੋ ਗਈ ਜਾਂ ਸੋ ਐਨ ਸੋ ਜਾਂ ਉੱਥੇ ਜਿਹੜਾ ਕੰਮ ਕਰਨ ਵਾਲਾ ਰੱਖਿਆ ਉਹਦਾ ਹੋ ਗਿਆ। ਮੁਆਵਜ਼ਾ ਘੱਟੋ ਘੱਟ 70,000 ਰੁਪਈਆ ਜਿਹੜੀ ਅਸੀਂ ਮੰਗ ਕੀਤੀ ਆ ਝੋਨੇ ਦਾ, ਤੇ ਇਹਦੇ ਨਾਲ ਉਹ ਬੈਲਟ ਜਿਹੜੀ ਗੰਨੇ ਦੀ ਆ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਤੇ ਗੰਨਾ ਤੇ 1.25 ਲੱਖ ਤੋਂ ਉੱਤੇ ਦੀ ਜਾਂਦਾ, ਉਹਦੀਆਂ ਬਣਾਈਆਂ, ਉਹਦੀਆਂ ਛਲਾਈਆਂ, ਉਹਦੀ ਪੜਾਈ ਬਿਜਾਈ, ਜਿੰਨਾ ਉਹਦੇ ਵਿੱਚ ਰੇਹ ਸਪਰੇਅ ਪੈਣਾ ਸੀ ਸਾਰਾ ਪੈ ਚੁੱਕਿਆ। 1 ਏਕੜ ਦਾ ਘੱਟੋ ਘੱਟ 60,000 ਰੁਪਈਆ ਗੰਨੇ ਦੇ ਉੱਤੇ ਖਰਚਾ ਚੜ੍ਹਦਾ ਘੱਟੋ ਘੱਟ।
ਉਹਦੀ ਅਸੀਂ ਮੰਗ ਲੱਖ ਰੁਪਈਆ ਕੀਤੀ ਆ ਵੀ ਤੁਹਾਡੇ ਕੋਲ ਅਦਾਰਾ ਹੈਗਾ ਖੇਤੀਬਾੜੀ, ਤੁਸੀਂ ਉਹਦੀ ਸਲਾਹ ਲੈ ਕੇ ਮੁਆਵਜ਼ਾ ਅਨਾਉਂਸ ਨਹੀਂ ਕਰਦੇ, ਮਜ਼ਾਕ ਕਿਉਂ ਕਰ ਰਹੇ ਹੋ? ਇਹ ਕੀਤੇ ਆ। ਤੇ ਜਿਹੜੇ ਭੇਡਾਂ ਬੱਕਰੀਆਂ ਦੇ ਆ, ਉਹ ਹੁਣ ਸਰਾਧ ਚੱਲਦੇ ਆ ਤਾਂ ਕਰਕੇ ਰੁਕੇ, ਸਾਨੂੰ ਪਤਾ ਨਹੀਂ ਵੀ ਭੇਡਾਂ ਬੱਕਰੀਆਂ ਤੇ ਮੁਰਗੀ ਦਾ ਭਾਅ ਕੀ ਚੱਲਦਾ, ਕਿਉਂਕਿ ਸਰਾਧ ਚੱਲਦੇ ਲੋਕੀ ਖਾਂਦੇ ਨਹੀਂ ਹੈ ਨਾ। ਉਹ ਇਹਨਾਂ ਨੂੰ ਦੱਸਾਂਗੇ ਵੀ ਉਹ ਕਦੋਂ ਦੇਣਾ ਗਾਂਹ, ਜਦੋਂ ਨਰਾਤੇ ਪਾਰ ਚਲੇ ਗਏ ਨਾ, ਧਾਰਮਿਕ ਦਿਨ ਨੇ, ਆਪਾਂ ਨਹੀਂ ਮੰਗ ਕਰਨੀ, ਉਸ ਤੋਂ ਬਾਅਦ ਵਿਆਹਾਂ ਸ਼ਾਦੀਆਂ ਦਾ ਮਾਹੌਲ ਹੋਣਾ, ਉਦੋਂ ਪੁੱਛਾਂਗੇ ਵੀ ਮੁਰਗੀ ਦੇ ਮੁਆਵਜ਼ੇ ਬਾਰੇ ਗੱਲ ਕਿਵੇਂ ਕਰਨੀ ਮੁੱਖ ਮੰਤਰੀ ਸਾਹਿਬ। ਸੋ ਇਹ ਸਾਰੀਆਂ ਮੰਗਾਂ ਨੇ। ਇਹਦੇ ਨਾਲ ਜਿਹੜੇ ਇੱਕ ਅਹਿਮ ਮੰਗ ਹੈ ਉਹ ਇਹ ਹੈਗੀ ਆ ਵੀ ਕਿਸਾਨ, ਖੇਤ ਮਜ਼ਦੂਰ, ਤੇ ਜਿਹੜਾ ਖੇਤ ਮਜ਼ਦੂਰ ਵੀ ਨਹੀਂ ਤੇ ਕਿਸਾਨ ਵੀ ਨਹੀਂ, ਪਿੰਡ 'ਚ ਰਹਿੰਦਾ ਪਰ ਬੇਜ਼ਮੀਨਾ ਹੈ, ਉਹਦੇ ਕੋਲ ਜ਼ਮੀਨ ਨਹੀਂ, ਜਿਹੜਾ ਉਹਦਾ ਘਰ ਟੁੱਟ ਗਿਆ ਉਹਦੇ ਬਾਰੇ ਤੁਸੀਂ ਗੱਲ ਕਿਉਂ ਨਹੀਂ ਕੀਤੀ? ਉਹ ਕਿਵੇਂ ਬਣਾਏਗਾ, ਕਿੱਥੋਂ ਪੈਸੇ ਲੈ ਕੇ ਆਏਗਾ? ਬਹੁਤ ਲੋਕ ਨੇ ਪਿੰਡਾਂ ਦੇ ਵਿੱਚ ਜਿਹੜੇ ਇੱਕ ਇੱਕ ਕਮਰੇ 'ਚ ਗੁਜ਼ਾਰਾ ਕਰਦੇ ਨੇ, ਉਹਨਾਂ ਵਾਸਤੇ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਕਿਸੇ ਕੋਲ ਦੋ ਲਫ਼ਜ਼ ਨਹੀਂ ਸਨ। ਸੋ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਕੱਲਾ ਪਿੰਡ ਦੇ ਵਿੱਚ ਕਿਸਾਨ ਨਹੀਂ ਵੱਸਦਾ, ਉਹਦੇ ਨਾਲ ਪਿੰਡ ਦੇ ਵਿੱਚ ਉਹ ਕਿੱਤਾ ਵੀ ਵੱਸਦਾ ਜਿਨ੍ਹਾਂ ਦਾ ਗੁਜ਼ਾਰਾ ਬਹੁਤ ਟਾਈਟ ਹੈ, ਕੋਈ ਫੈਕਟਰੀ 'ਚ ਕੰਮ ਕਰਦਾ, ਕੋਈ ਕਿਤੇ ਕਰਦਾ, ਉਹਨਾਂ ਵਾਸਤੇ ਵੀ ਸਪੈਸ਼ਲ ਪੈਕੇਜ ਜਿਹੜਾ ਅਨਾਉਂਸ ਹੋਣਾ ਚਾਹੀਦਾ ਪੰਜਾਬ ਸਰਕਾਰ।
ਤੁਹਾਨੂੰ ਲੱਗਦਾ ਕਿ ਜਿਹੜੀ ਡਿਮਾਂਡ ਤੁਸੀਂ ਪੰਜਾਬ ਸਰਕਾਰ ਤੋਂ ਕਰ ਰਹੇ ਹੋ, 20,000 ਰੁਪਏ ਪ੍ਰਤੀ ਏਕੜ ਉਹ ਕਹਿ ਰਹੇ ਆ, ਤੁਸੀਂ ਕਹਿ ਰਹੇ ਹੋ 50 ਤੋਂ 60,000 ਰੁਪਏ ਪ੍ਰਤੀ ਏਕੜ ਹੋਣਾ ਚਾਹੀਦਾ ਹੈ, 70,000, ਤੁਹਾਨੂੰ ਲੱਗਦਾ ਕਿ ਸਰਕਾਰ ਤੁਹਾਡੀ ਮੰਗ ਦੇ ਨੇੜੇ ਤੇੜੇ ਵੀ ਪਹੁੰਚ ਸਕਦੀ ਹੈ?
ਸਰਕਾਰ ਦਾ ਤਾਂ ਲੋਕਾਂ ਨੂੰ ਪਤਾ ਲੱਗ ਗਿਆ, ਸਾਡਾ ਜਿਹੜਾ ਆਪਣਾ ਡਰ ਹੈ, ਦੇਖੋ ਅਸੀਂ ਜ਼ਿੰਮੇਵਾਰ ਬੰਦੇ ਹਾਂ, ਸਰਪੰਚ ਸਾਹਿਬ ਖੜੇ ਆ, ਹਰਿੰਦਰ ਸਿੰਘ ਜੀ ਨੰਗਲ ਮੱਝਾਂ ਤੋਂ ਆ, ਸ਼ਰਨਜੀਤ ਸਿੰਘ ਹੈ, ਚੂੜ ਸਿੰਘ ਜੀ ਗੰਢਮਾ ਤੋਂ, ਹਰਿੰਦਰ ਸਿੰਘ ਮਾਨਾ ਵਾਲੀ ਤੋਂ ਆ, ਅਸੀਂ ਸਾਰੇ ਜ਼ਿੰਮੇਵਾਰ ਬੰਦੇ ਆ। ਸਾਡਾ ਜਿਹੜਾ ਖਦਸ਼ਾ ਹੈ, ਸਾਨੂੰ ਇਉਂ ਲੱਗਦਾ ਵੀ ਸਰਕਾਰ ਇੰਨਾ ਜ਼ਿਆਦਾ ਫੇਲ ਨਾ ਹੋ ਜਾਏ ਕਿ ਨੇਪਾਲ ਵਾਲੇ ਹਾਲਾਤ ਪੰਜਾਬ 'ਚ ਬਣ ਜਾਣ। ਬਣ ਸਕਦੇ ਆ ਕਿ ਫਰਸਟ੍ਰੇਸ਼ਨ ਲੋਕਾਂ ਦੇ ਦਿਮਾਗ 'ਚ ਬਹੁਤ ਜ਼ਿਆਦਾ। ਜੇ ਗੁਰੂਆਂ ਦਾ ਸਿਧਾਂਤ ਸਾਡੀ ਇਸ ਧਰਤੀ ਤੇ ਨਾ ਹੁੰਦਾ, ਬਾਬੇ ਨਾਨਕ ਵਾਲਾ 20 ਰੁਪਈਆਂ ਵਾਲਾ ਸਿਧਾਂਤ ਨਾ ਹੁੰਦਾ, ਰਵਿਦਾਸ ਮਹਾਰਾਜ ਵਾਲੇ ਸਿਧਾਂਤ ਨਾ ਹੁੰਦੇ, ਕਿਰਤੀ ਲੋਕਾਂ ਦੇ ਗੁਰੂਆਂ ਦੇ ਸਿਧਾਂਤ ਨਾ ਹੁੰਦੇ, ਤੇ ਬਾਈ ਜੀ ਭੁੱਖੇ ਮਰ ਜਾਣਾ ਸੀ, ਹੁਣੇ ਹੀ ਲੋਕਾਂ ਨੇ ਇਹਨਾਂ ਦੇ ਗਲ ਪੈ ਜਾਣਾ ਸੀ। ਇਹ ਤਾਂ ਇਹਨਾਂ ਦਾ ਬਚਾਅ ਬਾਬਾ ਨਾਨਕ ਕਰ ਗਿਆ, ਜਿਹੜੀ ਉਹਦੀ ਸੰਗਤ ਨੇ ਉੱਥੇ ਲੰਗਰ ਲਾਏ, ਹਰ ਇੱਕ ਚੀਜ਼ ਪਹੁੰਚ ਰਹੀ ਹੈ। ਸੋ ਸਰਕਾਰ ਸਬਕ ਲੈ ਲਵੇ ਨੇਪਾਲ ਤੋਂ।
ਜੀ, ਮੈਂ ਕੱਲ ਚੰਡੀਗੜ੍ਹ ਦੇ ਵਿੱਚ ਸੀਗਾ ਤੇ ਮੈਂ ਇੰਟਰਵਿਊ ਕਰਨ ਗਿਆ ਸਪੈਸ਼ਲ, ਡਾਕਟਰ ਗੁਰਪ੍ਰੀਤ, ਮਾਫ ਕਰਨਾ, ਗੁਰਪ੍ਰੀਤ ਸਿੰਘ ਜੀ ਸੀਗੇ, ਉਹ ਯੂਨਾਈਟਿਡ ਸਿੱਖਸ ਦੇ ਡਾਇਰੈਕਟਰਸ ਜਿਹੜੇ ਅਮਰੀਕਾ ਤੋਂ ਚੱਲਦੀ ਆ, ਉਹ ਵੀ ਬਾਰਡਰ ਏਰੀਆ ਤੇ ਕਾਫੀ ਕੰਮ ਕਰ ਰਹੇ, ਤਾਂ ਮੈਂ ਉਹਨਾਂ ਦਾ ਕੰਮ ਦੇਖਿਆ ਤੇ ਮੈਂ ਉੱਥੇ ਗਿਆ। ਉਹਨਾਂ ਨੇ ਵੀ ਕੱਲ ਨੇਪਾਲ ਦਾ ਜ਼ਿਕਰ ਕੀਤਾ ਕਿ ਸ਼ੁਕਰ ਕਰੋ ਕਿ ਦੇਸ਼ ਦੇ ਵਿੱਚ ਨੇਪਾਲ ਵਰਗੇ ਹਾਲਾਤ ਨਾ ਬਣ ਜਾਣ। ਅੱਜ ਤੁਸੀਂ ਵੀ ਨੇਪਾਲ ਦਾ ਜ਼ਿਕਰ ਕੀਤਾ, ਤੁਹਾਨੂੰ ਕਿਉਂ ਲੱਗਦਾ ਕਿ ਐਸੇ ਹਾਲਾਤ ਬਣ ਸਕਦੇ ਆ?
ਦੇਖੋ, ਇਹ ਹਾਲਾਤ ਲੀਡਰਾਂ ਨੇ ਪੈਦਾ ਕਰਨੇ ਹੁੰਦੇ ਆ। ਤੁਹਾਡੇ ਕੋਲ ਮੈਨ ਪਾਵਰ ਆ, ਜਦੋਂ ਲੀਡਰ ਨੂੰ ਆਪਣੀ ਕੁਆਲਿਟੀ ਦਾ ਹੀ ਨਹੀਂ ਪਤਾ। ਸਪੋਜ਼ ਕਰੋ ਕਿ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਸਾਹਿਬ ਨੂੰ ਮੁਖਾਤਬ ਹੁੰਦੇ ਆ, ਹੱਥ ਜੋੜ ਕੇ ਹੋਣਾ, ਤੁਹਾਡੀ ਬੈਕਗ੍ਰਾਉਂਡ ਕੀ ਹੈ, ਤੁਹਾਡੀ ਤਿਆਰੀ ਕਿੰਨੀ ਕੁ ਹੈ, ਤੁਹਾਡੇ ਕੋਲ ਪ੍ਰਪੋਜ਼ਲਾਂ ਕੀ ਨੇ।
ਪ੍ਰਧਾਨ ਮੰਤਰੀ ਆਇਆ, ਅਗਲੇ ਅੱਗੇ ਪ੍ਰਪੋਜ਼ਲ ਰੱਖੋ ਵੀ ਸਾਡਾ ਨੁਕਸਾਨ ਜਿੰਨਾ ਤੁਸੀਂ ਕਹਿ ਰਹੇ ਹੋ ਇਹ ਤੋਂ 3 ਗੁਣਾ, 4 ਗੁਣਾ, 5 ਗੁਣਾ ਵੱਧ ਹੋਇਆ। ਪ੍ਰਪੋਜ਼ਲ ਅਗਲੇ ਦੇ ਹੱਥ 'ਚ ਫੜਾਓ, ਅਗਲਾ ਘਰ ਜਾ ਕੇ ਪੜ੍ਹੇ, ਉੱਥੇ ਆਪਣੇ ਆਫਿਸ ਦੇ ਵਿੱਚ ਪੜ੍ਹਾਵੇ। ਹੱਥ ਜੋੜ ਕੇ ਤੁਸੀਂ ਮੰਗ ਰਹੇ ਹੋ, ਇਹਦਾ ਮਤਲਬ ਹੈ ਤੁਹਾਡੇ ਵਿੱਚ ਨਲਾਇਕੀ ਬਹੁਤ ਹੈ, ਤੁਹਾਡੇ 'ਚ ਗੁਣ ਨਹੀਂ ਗੇ ਪਬਲਿਕ ਨੂੰ ਸਾਂਭਣ ਦੇ, ਤੁਸੀਂ ਫੇਲ ਹੋ, ਤੁਹਾਨੂੰ ਆਪਣੀ ਪਾਵਰ ਦਾ ਪਤਾ ਹੀ ਨਹੀਂ ਵੀ ਐਮਐਲਏ ਹੁੰਦਾ ਕੀ ਹੈ। ਪੁਆਇੰਟ ਪੁਆਇੰਟ ਤੇ ਤੁਸੀਂ ਫੇਲ ਹੋ, ਪਹੁੰਚੇ ਟੰਗ ਟੰਗ ਕੇ। ਤੁਹਾਡਾ ਕੰਮ ਨਹੀਂ ਹੈ ਉੱਥੋਂ ਗਾਰਾ ਹਟਾਉਣਾ, ਤੁਹਾਡਾ ਕੰਮ ਨਹੀਂ ਹੈ ਕਿ ਉੱਥੋਂ ਦੇ ਲੋਕਾਂ ਨੂੰ ਪਾਣੀ ਪੁੱਛਣਾ, ਤੁਹਾਡਾ ਕੰਮ ਇਹ ਨਹੀਂ ਹੈ ਵੀ ਤੁਸੀਂ ਆੜੋ ਮਾਸ ਵੰਡੋ, ਮੱਛਰਦਾਨੀਆਂ ਵੰਡੋ। ਤੁਹਾਡਾ ਕੰਮ ਹੈ ਮੈਨੇਜਮੈਂਟ ਕਰਨਾ, ਮਾਈਂਡਲੀ ਸੈਟਅਪ ਕਰਨਾ। ਤੁਹਾਡਾ ਕੰਮ ਸੀਗਾ ਇਹਨਾਂ ਬੰਨਾਂ ਦੇ ਉੱਤੇ ਨਜਾਇਜ਼ ਮਾਈਨਿੰਗ ਨੂੰ ਰੋਕਣਾ, ਦਰਿਆ ਸਾਫ਼ ਕਰਨੇ, ਇਹਨਾਂ ਦੀ ਨਿਸ਼ਾਨਦਾਹੀ ਕਰਨੀ, ਇਹਨਾਂ ਨੂੰ ਪੱਕਿਆਂ ਕਰਨਾ, ਇਹ ਤੁਹਾਡਾ ਕੰਮ ਸੀ। ਤੁਹਾਡੇ ਕੋਲ 12,000 ਕਰੋੜ ਰੁਪਈਆ ਪਿਆ।
ਪਰ ਸਰਕਾਰ 12,000 ਡਿਜ਼ਾਸਟਰ ਦਾ ਪਿਆ ਆ, 1600 ਕਰੋੜ ਹੋਰ ਮਿਲ ਗਿਆ, ਪਰ ਉਸ ਤੋਂ ਇਲਾਵਾ ਵੀ ਤੁਹਾਨੂੰ ਲੱਗਦਾ ਵੀ ਕੰਮ ਪਹਿਲਾਂ ਜਿਹੜੇ ਸਮੇਂ ਸਿਰ ਹੋਣੇ ਚਾਹੀਦੇ ਸੀ, ਉਹ ਕੰਮ ਨਹੀਂ ਹੋਣ ਦੇ ਕਰਕੇ ਇਹ ਸਾਰਾ ਕੁਝ ਪੰਜਾਬ ਨੂੰ ਅੱਜ ਝੱਲਣਾ ਪੈ ਰਿਹਾ, ਜਦ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਤਾਂ 260 ਕਰੋੜ ਸ਼ਾਇਦ ਬਰਿੰਦਰ ਗੋਇਲ ਹੁਣਾਂ ਨੇ ਕਿਹਾ ਵੀ ਅਸੀਂ ਲਾ ਦਿੱਤਾ ਸੀ ਪਹਿਲਾਂ ਹੀ ਡੀਸਿਲਟਿੰਗ ਤੇ।
ਦੇਖੋ, ਇਹਨਾਂ ਦੀ ਜਿਹੜੀ ਕੱਲ ਡਿਟੇਲ ਆਈ ਹੈ, ਉਸ ਡਿਟੇਲ ਦੇ ਹਿਸਾਬ ਨਾਲ 2022 ਚ ਸਰਕਾਰ ਬਣਦੀ, ਉਦੋਂ ਬਾਅਦ ਵਾਲੀ ਇਹਨਾਂ ਡਿਟੇਲ ਪੇਸ਼ ਕੀਤੀ ਹੈ। ਜਿੰਨਾ ਡਿਜ਼ਾਸਟਰ ਦਾ ਸੈਂਟਰ ਪੁਆਇੰਟ ਤੋਂ ਪੈਸਾ ਆਇਆ, ਉਹਦੇ ਵਿੱਚ ਹਜੇ ਵੀ 800 ਕਰੋੜ ਰੁਪਏ ਇਹਨਾਂ ਦੇ ਕੋਲ ਪਿਆ, ਇਹਨਾਂ ਦੇ ਪੂਲ, ਸਟੇਟ ਪੂਲ ਦੇ ਕੋਲ। ਉਹ ਕਿਉਂ ਨਹੀਂ ਖਰਚਿਆ ਗਿਆ ਜਦੋਂ ਪਤਾ ਸੀਗਾ ਕਿ ਪਿੱਛੇ ਬਰਸਾਤਾਂ ਹੈਵੀ ਹੋਣ ਲੱਗ ਪਈਆਂ? ਡੈਮਾਂ ਤੇ ਕੰਟਰੋਲ ਕਿਉਂ ਨਹੀਂ? ਡਰਾਮੇਬਾਜ਼ੀ ਕਿਉਂ ਸੀਗੀ? ਅੰਮ੍ਰਿਤਪਾਲ ਥਾਣੇ ਜਾਂਦਾ ਤੇ ਪਰਚਾ ਹੋ ਜਾਂਦਾ। ਇਹਨਾਂ ਡਰਾਮੇਬਾਜ਼ੀ ਕੀਤੀ ਸੈਂਟਰ ਸਿਸਟਮ ਦੇ ਵਿੱਚ ਜਾ ਕੇ, ਉੱਥੇ ਧਰਨਾ ਵੀ ਲਾਇਆ ਡੈਮ ਤੇ, ਉਹਦਾ ਰਿਜ਼ਲਟ ਕੀ ਹੈ? ਇਹਨਾਂ ਦੇ ਪਰਚੇ ਕਿਉਂ ਨਹੀਂ ਹੋਏ? ਇਹ ਡਰਾਮੇਬਾਜ਼ੀ ਨਾਲ ਸਰਕਾਰ ਨਹੀਂ ਚੱਲਣੀ। ਦਰਿਆ ਇੱਕ ਪਾਣੀ ਦਾ ਵਹਿਣ ਹੈ। ਜਿਵੇਂ ਆਮ ਜ਼ਿਮੀਂਦਾਰ ਬਹੁਤ ਸਿੰਪਲ ਥਿਊਰੀ ਨਾਲ ਸੋਚ ਲੈਂਦੇ ਆ ਵੀ ਜੇ ਆੜ ਘੜੀ ਨਾ ਹੋਵੇ ਨਾ ਤੇ ਵੱਟਾਂ ਉਛਲਦੀਆਂ ਨੇ, ਆੜ ਵਧੀਆ ਘੜੀ ਹੋਵੇ ਪਾਣੀ ਨੱਠਾ ਜਾਂਦਾ, ਇਹ ਸਾਡੇ ਸਧਾਰਨ ਗੱਲ ਹੈ। ਸੋ ਐਵੇਂ ਦਰਿਆ ਨੇ, ਦਰਿਆ ਜਦੋਂ ਖਾਲੀ ਨਹੀਂ, ਮਾਈਨਿੰਗ ਨੂੰ ਤੁਸੀਂ ਇੱਕ ਏਜੰਡਾ ਬਣਾ ਲਿਆ ਪਿਛਲੇ 15 ਸਾਲਾਂ 'ਚ। ਯਾਰ ਬਾਹਰਲੇ ਦੇਸ਼ਾਂ ਦੀ ਕਾਪੀ ਕਰੋ, ਕਿਹੜੇ ਦੇਸ਼ 'ਚ ਮਾਈਨਿੰਗ ਦੇ ਉੱਤੇ ਸਿਆਸਤ ਹੋ ਰਹੀ ਹੈ? ਰੇਤਾ ਆ, ਕੁਦਰਤ ਦੇ ਰਹੀ ਆ, ਕੱਢ ਕੱਢ ਕੇ ਬਾਹਰ ਢੇਰ ਲਾ ਦਿਓ। ਠੀਕ ਹੈ ਜੀ, ਤੁਸੀਂ ਉੱਥੇ ਕੰਡਾ ਲਾ ਕੇ ਜਿੰਨਾ ਮਰਜ਼ੀ ਲੋਕਾਂ ਨੂੰ ਵੇਚੋ, ਸਿੰਪਲ ਜੀ ਇੱਕ ਪਰਚੀ ਲਾ ਕੇ। ਇਹਨੂੰ ਸਰਪਲਸ ਕਿਉਂ ਨਹੀਂ ਕਰਦੇ? ਇਹਨੂੰ ਮੁੱਦਾ ਕਿਉਂ ਬਣਾ ਰੱਖਿਆ ਮਾਈਨਿੰਗ ਨੂੰ? ਇੰਨੀ ਮਸ਼ੀਨਰੀ ਆ ਗਈ ਹੈ, ਟਰੱਕ ਤਾਂ ਅੰਦਰ ਵੜੇ ਹੀ ਨਾ, ਮਸ਼ੀਨਰੀ ਕੰਮ ਕਰੇ, ਕੱਢ ਕੱਢ ਕੇ ਚਾਈਨਾ ਦੇ ਥਰੂ ਬਾਹਰ ਜਿਹੜੀ ਚੈਨ ਚੱਲਦੀ ਹੈ ਨਾ, ਉਹ ਚਾਈਨਾ ਨਹੀਂ, ਜਾਣੀ ਕਿ ਚੈਨ ਜਿਹੜੀ ਚੱਲਦੀ ਹੈ, ਉਹ ਚੈਨ ਦੇ ਥਰੂ ਅੰਬਾਰ ਲਾ ਲਓ ਕੰਢੇ ਦੇ ਉੱਤੇ, ਤੇ ਜਦੋਂ ਰੇਤਾ ਸੁੱਕ ਜਾਵੇ ਉਦੋਂ ਵੇਚੋ, ਨਾਲੇ ਸੜਕਾਂ ਨਾ ਟੁੱਟਣਗੀਆਂ, ਨਾਲੇ ਕਿਸੇ ਦਾ ਟਰੱਕ ਦਾ ਟਾਇਰ ਪੈਂਚਰ ਨਾ ਹੋ। ਜਦੋਂ ਓਵਰਲੋਡ ਹੋ ਜਾਂਦਾ ਨਾ, ਪਾਣੀ ਹੁੰਦਾ ਰੇਤੇ ਦੇ ਵਿੱਚ, ਤੇ ਕਿੰਨੇ ਹੈਪਨ ਹੁੰਦੇ ਆ, ਬੰਦੇ ਮਰਦੇ ਵੀ ਆ। ਤੇ ਸਰਕਾਰਾਂ ਨੇ ਸੋਚਣਾ, ਸਾਰੇ ਹੀ ਯੂਰਪ ਜਾਂਦੇ, ਸਾਰੇ ਅਮਰੀਕਾ, ਕੈਨੇਡਾ, ਅਮਰੀਕਾ ਸਾਰੇ ਘੁੰਮ ਕੇ ਆਉਂਦੇ, ਉੱਥੋਂ ਇੱਕ ਵੀ ਚੀਜ਼ ਕਾਪੀ ਕਰਕੇ ਇਹਨਾਂ ਨੇ ਹਜੇ ਤੱਕ ਪੰਜਾਬ 'ਚ ਸਟੇਬਲ ਨਹੀਂ ਕੀਤੀ। ਹਜੇ ਆਮ ਪਾਰਟੀ ਦੀ ਸਰਕਾਰ ਆ, ਜੇ ਬਾਹਲੇ ਖਾਸ ਹੁੰਦੇ ਫਿਰ ਕੀ ਹੁੰਦਾ?
ਜੀ, ਮੇਰਾ ਆਖਰੀ ਸਵਾਲ ਹੈ, ਪਾਣੀ ਉਤਰਨਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਕਿਸਾਨਾਂ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ, ਉਹਦੇ ਲਈ ਤੁਸੀਂ ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਪੰਜਾਬੀਆਂ ਨੂੰ ਅਪੀਲ ਕਰਨ ਦੀ ਲੋੜ ਨਹੀਂ। ਇਹਨਾਂ ਕੋਲ ਤਾਂ ਫਲਸਫਾ ਬਹੁਤ ਮਹਾਰਾਜਾ ਰਣਜੀਤ ਸਿੰਘ ਵਾਲਾ ਵੱਡਾ, ਖਾਲਸੇ ਰਾਜ ਦਾ ਵੱਡਾ ਫਲਸਫਾ ਹੈ। ਖਾਲਸੇ ਰਾਜ ਤੇ ਇਤਬਾਰ ਕਰੋ, ਖਾਲਸੇ ਰਾਜ ਦੀ ਥਿਊਰੀ ਨੂੰ ਸਮਝੋ। ਉਹ ਕੋਈ ਸਪੈਸ਼ਲ ਖਾਲਿਸਤਾਨ ਰਾਜ, ਜੇ ਆਪਾਂ ਕਹੀਏ ਵੀ ਇੱਕ ਖਾਲਿਸਤਾਨ ਕੰਟਰੀ ਦਾ ਨਾਂ ਹੈ, ਖਾਲਸਾ ਰਾਜ ਤਾਂ ਓਵਰਆਲ ਤੁਹਾਨੂੰ ਮੰਗ ਕਰਨੀ ਚਾਹੀਦੀ ਹੈ ਵੀ ਪੂਰੇ ਵਰਲਡ 'ਚ ਆਵੇ, ਜਿਹੜਾ ਡਿਜ਼ਾਸਟਰ ਨੂੰ ਸਾਂਭਦਾ, ਮਾੜੇ ਹਾਲਾਤਾਂ 'ਚ ਗੁਜ਼ਰਦਾ। ਸੋ ਖਾਲਸੇ ਰਾਜ ਤੇ ਹੀ ਇਤਬਾਰ ਕਰਨਾ ਪੈਣਾ, ਇਸ ਕਨਸੈਪਟ ਨੂੰ ਬਰੀਕੀ ਨਾਲ ਲੋਕਾਂ ਦੇ ਦਿਮਾਗ 'ਚ ਵਾੜਨਾ ਪੈਣਾ। ਤੇ ਅੱਜ ਵੀ ਜੇ ਪੰਜਾਬ 'ਚ ਕੰਮ ਕਰ ਰਹੀ ਹੈ, ਉਹ ਖਾਲਸਾ ਸਰਕਾਰ ਹੀ ਕਰ ਰਹੀ ਹੈ। ਭਾਵ ਉਸ ਪਰਮਾਤਮਾ, ਭਾਵੇਂ ਉਹ ਹਿੰਦੂ ਜੈਂਟਲਮੈਨ ਹੈ, ਮੁਸਲਮਾਨ ਹੈ, ਸਿੱਖ ਹੈ, ਪਰ ਖਾਸ ਹੈ, ਖਾਲਸਾ ਹੈ, ਦਿਮਾਗ ਸਾਫ਼ ਹੈ ਜਿਹਦਾ, ਤੇ ਜਿਹਨੂੰ ਆਪਣੇ ਵਤਨ ਪ੍ਰਸਤੀ ਨਾਲ ਮਤਲਬ ਹੈ, ਅੱਜ ਉਹੀ ਸੇਵਾ ਕਰ ਰਿਹਾ। ਸਰਕਾਰ ਨਾਂ ਦੀ ਕੋਈ ਇੱਥੇ ਚੀਜ਼ ਨਹੀਂ। ਭਰਾਵੋ, ਇਹ ਬਾਗਡੋਰਾਂ ਆਪਣੇ ਹੱਥ 'ਚ ਸਾਂਭੋ ਤੇ ਚੰਗੇ ਕੰਮ ਕਰੀਏ ਤਾਂ ਜੋ ਸਾਡਾ ਪੰਜਾਬ ਜੋ ਪਹਿਲਾਂ ਸੀ ਉਹ ਤੋਂ ਵੀ ਆਪਾਂ ਬਿਹਤਰ ਇਹਦੀ ਪੇਸ਼ਕਾਰੀ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕਰੀਏ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸੀ ਸਾਡੇ ਨਾਲ ਕਿਸਾਨ ਆਗੂ, ਜਿਨ੍ਹਾਂ ਨੇ ਬਖੂਬੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਕੁਝ ਫੇਲੀਅਰ ਹੋਏ ਜਿਹਦੇ ਕਰਕੇ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਔਰ ਸਰਕਾਰਾਂ ਜੇ ਅਜੇ ਵੀ ਨਾ ਜਾਗੀਆਂ ਤੇ ਲੋਕਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਵੀ ਬਹੁਤ ਨੁਕਸਾਨ ਹੋ ਸਕਦਾ। ਦੇਖਦੇ ਰਹੋ ਬਿਲ ਟੀਵੀ ਯੂਕੇ। ਧੰਨਵਾਦ।